ਗਿਆਨ ਵਰਗੇ, ਕਰਨ ਵਰਗੇ ਭਰਾ, ਤੇ ਇਹ ਇੱਕ ਸਾਡੇ ਯੁੱਗ ਪੁਰਸ਼ ਹੋਏ ਜਿਨ੍ਹਾਂ ਬਹੁਤ ਵੱਡੀ ਕ੍ਰਾਂਤੀਕਾਰੀ ਤਬਦੀਲੀ ਲੈ ਕੇ ਆਂਦੀ ਸਾਡੇ ਦੇਸ਼ ਵਿੱਚ। ਕੋਈ ਗਲਤ ਗੱਲ ਨਹੀਂ ਹੋਏਗੀ ਕਿ ਅਗਰ ਉਹਨਾਂ ਵਰਗੀਆਂ ਸ਼ਖਸੀਅਤਾਂ ਕਿ ਸਰਦਾਰ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ।
ਸ਼ਰਧਾਂਜਲੀ ਸਮਾਗਮ ਦੇ ਵਿੱਚ ਪਹੁੰਚੇ ਨੇ ਕਾਂਗਰਸ ਦੇ ਸਾਡੇ ਪੂਰਵ ਚੇਅਰਮੈਨ ਇੰਪਰੂਵਮੈਂਟ ਟਰਸਟ ਦੇ ਦਿਨੇਸ਼ ਬੱਸੀ ਜੀ ਔਰ ਜਿੰਨੇ ਵੀ ਈਸਟ ਹਲਕੇ ਦੇ ਕੌਂਸਲਰ ਸਾਹਿਬਾਨ, ਐਕਸ ਕੌਂਸਲਰ ਸਾਹਿਬਾਨ, ਅਗਰ ਮੈਂ ਕਿਸੇ ਦਾ ਨਾਮ ਨਾ ਲਊਂਗਾ, ਬੜੀ ਤੇ ਜਿਹਨਾਂ ਦੀ ਮਹਿਲਾਵਾਂ ਇਸ ਔਰ ਅੱਜ ਅਸੀਂ ਉਸ ਸ਼ਖਸੀਅਤ ਨੂੰ ਸ਼ਰਧਾਂਜਲੀ ਦੇਣ ਆਏ ਹਾਂ, ਉਹ ਪਵਿੱਤਰ ਆਤਮਾ ਕਿ ਜਿਹੜੀ ਸਾਡੇ ਤੋਂ ਵਿਛੜ ਕੇ। ਸਾਥੀਓ, ਬਹੁਤ ਸਾਰੇ ਬੁਲਾਰਿਆਂ ਨੇ ਉਹਨਾਂ ਦੇ ਜੀਵਨ।
दूरी पे रोती है, बड़ी मुश्किल से होता है चमन में दीदावर पैदा। ਇਹਨਾਂ ਵਰਗੇ ਯੁੱਗ ਪੁਰਸ਼ ਰੋਜ਼ ਰੋਜ਼ ਨਹੀਂ ਜੰਮਦੇ। ਸਾਡੇ ਅੰਮ੍ਰਿਤਸਰ ਦੀ ਸ਼ਾਨ, ਸਾਡਾ ਮਾਣ ਸਰਦਾਰ ਮਨਮੋਹਨ ਸਿੰਘ ਨੂੰ ਕੋਟੀ ਕੋਟੀ ਨਮਨ, ਮੇਰੀ ਵੀ ਸ਼ਰਧਾਂਜਲੀ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਇੰਪਰੂਵਮੈਂਟ ਟਰਸਟ ਦੇ ਪੂਰਵ ਚੇਅਰਮੈਨ ਸ਼੍ਰੀ ਦਿਨੇਸ਼ ਬੱਸੀ ਜੀ।
ਮਹਾਨ ਸਪੂਤ, ਹਿੰਦੁਸਤਾਨ ਦੇ ਪਹਿਲੇ ਸੁ- ਪਹਿਲੇ ਸਰਦਾਰ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਜੀ, ਅੱਜ ਅਸੀਂ ਨਮਨ ਕਰਦੇ ਹਾਂ। ਸਰਦਾਰ ਮਨਮੋਹਨ ਸਿੰਘ ਜੀ ਨੇ ਜੋ ਸਾਡੇ ਦੇਸ਼ ਵਾਸਤੇ ਕੀਤਾ, ਮੈਂ ਸਮਝਦਾ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਪੀੜ੍ਹੀਆਂ ਦਰ ਪੀੜ੍ਹੀਆਂ ਉਹਨਾਂ ਨੂੰ ਯਾਦ ਕਰ ਰੱਖਣਗੀਆਂ, ਕਿਉਂਕਿ ਮੈਂ ਸਮਝਦਾ ਖਾਮੋਸ਼ ਰਹਿ ਕੇ ਦੂਜੀਆਂ ਪਾਰਟੀਆਂ ਨੇ ਉਹਨਾਂ ਦਾ ਮਜ਼ਾਕ ਵੀ ਉਡਾਇਆ ਕਈ ਕੁਝ, ਲੇਕਿਨ ਉਹਨਾਂ ਨੇ ਖਾਮੋਸ਼ ਰਹਿ ਕੇ ਦੇਸ਼ ਲਈ ਇੰਨਾ ਕੁਝ ਕਰ ਗਏ। ਜਦੋਂ ਦੋ ਹਜ਼ਾਰ ਚੌਦਾਂ ਚ ਸਰਦਾਰ ਮਨਮੋਹਨ ਸਿੰਘ ਜੀ ਉਤਰੇ, ਮੈਨੂੰ ਯਾਦ ਸੀ ਤੇ ਮਨ ਜਿਹੜੇ ਮੌਜੂਦਾ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਜੀ, ਇਹਨਾਂ ਨੇ ਨਰੇਗਾ ਵਰਗੀਆਂ ਸਕੀਮਾਂ ਦਾ ਮਜ਼ਾਕ ਉਡਾਇਆ ਸੀ, ਲੇਕਿਨ ਅੱਜ ਉਸੀ ਰਾਹ ਤੇ ਉਹ ਆਪ ਖੁਦ ਤੁਰ ਪਏ। ਸਰਦਾਰ ਮਨਮੋਹਨ ਸਿੰਘ ਜੀ ਦੀ ਬਹੁਤ ਵੱਡੀ ਦੇਣ ਹੈ ਗਰੀਬ ਆਦਮੀ ਲਈ ਨਰੇਗਾ ਸਕੀਮ, ਸਾਨੂੰ ਰਾਈਟ ਟੂ ਇਨਫੋਰਮੇਸ਼ਨ ਜਿਹੜਾ ਆਰਟੀਆਈ ਐਕਟ ਕਹਿੰਦੇ ਆ, ਕੁਝ ਲੋਕ ਉਹਨੂੰ ਮਿਸਯੂਜ਼ ਕਰਨ ਲੱਗੇ, ਲੇਕਿਨ ਸਰਦਾਰ ਜੀ ਨੇ ਉਹ ਐਕਟ ਵੀ ਇੱਕ ਬਹੁਤ ਵਧੀਆ ਸੀ ਕਿ ਅਸੀਂ ਹਰ ਇੱਕ ਚੀਜ਼ ਦੀ ਇਨਫੋਰਮੇਸ਼ਨ ਅਸੀਂ ਆਪਣੇ ਦੇਸ਼ ਦੇ ਨਾਗਰਿਕ ਆਪਣੀ ਲੈ ਸਕਦੇ ਹਾਂ ਕਿ ਸਾਡੇ ਦੇਸ਼ ਵਾਸਤੇ ਕੀ ਕੀ ਚੱਲ ਰਿਹਾ।
ਮੈਂ ਸਮਝਦਾ ਕਿ ਅਸੀਂ ਸਰਦਾਰ ਜੀ ਦੇ ਖੁਸ਼ਕਿਸਮਤ ਹਾਂ ਕਿ ਅਸੀਂ ਸਰਦਾਰ ਜੀ ਸਾਡੇ ਅੰਮ੍ਰਿਤਸਰ ਤੋਂ ਸੀ। ਮੇਰਾ ਉਹਨਾਂ ਨਾਲ ਪਰਸਨਲੀ ਬਹੁਤ ਪਿਆਰ ਸੀ ਔਰ ਉਹਨਾਂ ਦਾ ਬੜਾ ਆਸ਼ੀਰਵਾਦ ਸੀ ਮੈਨੂੰ। ਮੈਂ ਜਦੋਂ ਵੀ ਕਦੀ ਦਿੱਲੀ ਜਾਣਾ, ਉਹਨਾਂ ਕੋਲ ਮਿਲ ਕੇ ਆਉਣਾ, ਹਮੇਸ਼ਾ ਕੁਛ ਨਾ ਕੁਛ ਸਿੱਖ ਕੇ ਆਉਣਾ। ਲੇਕਿਨ ਉਹਨਾਂ ਦੇ ਵਿੱਚ ਵਧੀਆ ਗੱਲ ਇਹ ਸੀ ਕਿ ਉਹਨਾਂ ਨੇ ਕਦੀ ਸਿਆਸਤ ਬਾਰੇ ਗੱਲ ਨਹੀਂ ਕੀਤੀ। ਉਹਨਾਂ ਨੇ ਆਪਣੀ ਗੁਰੂ ਨਗਰੀ ਬਾਰੇ, ਅੰਮ੍ਰਿਤਸਰ 'ਚ ਕੀ ਹੋ ਰਿਹਾ, ਕੀ ਚਾਹੀਦਾ, ਜਿਹੜੇ ਗੋਲਡਨ ਟੈਂਪਲ ਦੇ, ਦੁਰਗਿਆਣਾ ਮੰਦਿਰ ਦੇ, ਰਾਮ ਤੀਰਥ ਦੇ, ਇਹ ਸਭ ਸਰਦਾਰ ਮਨਮੋਹਨ ਸਿੰਘ ਜੀ ਨੇ, ਕਿਉਂਕਿ ਉਹ ਖਾਮੋਸ਼ ਹੋ ਕੇ ਕੰਮ ਕਰਦੇ ਸੀ। ਜੋ ਕੁਝ ਉਹਨਾਂ ਨੇ ਦਿੱਤਾ, ਉਹਦਾ ਰੋਲਾ ਨਹੀਂ ਪਾਇਆ। ਉਹ ਚਾਹੁੰਦੇ ਸੀ ਕਿ ਮੇਰਾ ਦੇਸ਼ ਖੂਬ ਵਿਕਸਿਤ ਹੋਵੇ। ਇੱਕ ਐਸੇ ਅਰਥ ਸ਼ਾਸਤਰੀ, ਪੂਰੀ ਦੁਨੀਆ ਦੇ ਵਿੱਚ ਮੰਦੀ ਦਾ ਦੌਰ ਸੀ, ਲੇਕਿਨ ਉਹਦੇ ਚੋਂ ਵੀ ਉਹ ਦੇਸ਼ ਨੂੰ ਉਭਾਰ ਕੇ ਅੱਗੇ ਲੈ ਕੇ ਗਏ। ਦੁਨੀਆ ਦੀ ਸਭ ਤੋਂ ਵੱਡਾ ਜਿਹੜਾ ਸ਼ਕਤੀਸ਼ਾਲੀ ਦੇਸ਼ ਹੈ ਅਮਰੀਕਾ, ਉਸ ਟਾਈਮ ਦੇ ਜਿਹੜੇ ਪ੍ਰਧਾਨ ਰਾਸ਼ਟਰਪਤੀ ਸੀ ਬਰਾਕ ਓਬਾਮਾ ਜੀ, ਉਹ ਫੋਨ ਕਰਕੇ ਸਰਦਾਰ ਮਨਮੋਹਨ ਸਿੰਘ ਜੀ ਕੋਲ ਸਲਾਹ ਲਈ। ਤੇ ਅੱਜ ਅਸੀਂ ਸਾਰੀਆਂ ਮੇਰੀਆਂ ਭੈਣਾਂ ਆਏ ਨੇ, ਸਾਡੇ ਸਾਰੇ ਮੇਰੇ ਸਾਰੇ ਵੱਡੇ ਭਰਾ, ਕੌਂਸਲਰ ਸਾਹਿਬਾਨ ਸਾਰੇ, ਜੇ ਮੈਂ ਨਾਮ ਲਵਾਂ ਤਾਂ ਤੁਸੀਂ ਸਾਰੇ, ਅਸੀਂ ਸਾਰੇ ਇਕੱਠੇ ਹੋ ਕੇ ਅੱਜ ਸਰਦਾਰ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਆਏ ਹਾਂ। ਤੇ ਮੈਂ ਸਮਝਦਾ ਕਿ ਅਸੀਂ ਸਾਰਿਆਂ ਨੂੰ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਏਗੀ ਕਿ ਅਸੀਂ ਉਹਨਾਂ ਦੇ ਦਿਖਾਏ ਹੋਏ ਰਸਤੇ ਤੇ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਲੈ ਕੇ ਚੱਲੀਏ, ਕਿਉਂਕਿ ਸਰਦਾਰ ਜੀ ਨੇ ਹਮੇਸ਼ਾ ਨਿਉ ਕੇ ਚੱਲਣਾ, ਇਮਾਨਦਾਰੀ ਨਾਲ ਕੰਮ ਕਰਨਾ, ਇੱਕ ਚੰਗੇ ਰਸਤੇ ਤੇ ਚੱਲ ਕੇ ਆਪਣੇ ਦੇਸ਼ ਵਾਸਤੇ, ਆਪਣੇ ਸੂਬੇ ਵਾਸਤੇ, ਖਾਸ ਕਰਕੇ ਉਹ ਆਪਣੇ ਸ਼ਹਿਰ ਵਾਸਤੇ ਇੱਕ ਚੰਗਾ ਸੋਚਦੇ ਸੀ। ਉਹ ਸੋਚ ਨੂੰ ਅੱਗੇ ਲੈ ਕੇ ਇੱਕ ਸਾਦਗੀ ਭਰਾ ਜੀਵਨ ਜੀਣਾ ਉਹ ਸਰਦਾਰ ਜੀ ਤੋਂ ਸਿੱਖਿਆ।
ਸਰਦਾਰ ਮਨਮੋਹਨ ਸਿੰਘ ਜੀ ਅਮਰ ਰਹੇ। ਸਰਦਾਰ ਮਨਮੋਹਨ ਸਿੰਘ ਜੀ ਅਮਰ ਰਹੇ। ਸਰਦਾਰ ਮਨਮੋਹਨ ਸਿੰਘ ਜੀ ਅਮਰ ਰਹੇ। ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਅਮਰ ਰਹੇ।
ਅੱਜ ਵਾਰਡ ਨੰਬਰ ਬਾਈ ਦੇ ਵਿੱਚ ਸਾਡੇ ਸਾਰੇ ਸਾਥੀਆਂ ਨੇ ਦੇਸ਼ ਦਾ ਮਹਾਨ ਸਪੂਤ, ਦੇਸ਼ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਸਰਦਾਰ ਮਨ ਸਵਰਗੀ ਪ੍ਰਧਾਨ ਮਨਮੋਹਨ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ।
ਮੈਂ ਸਮਝਦਾ ਕਿ ਸਾਡੀਆਂ ਆਉਣ ਵਾਲੀਆਂ ਕਈ ਪੀੜ੍ਹੀਆਂ ਸਰਦਾਰ ਮਨਮੋਹਨ ਸਿੰਘ ਜੀ ਨੂੰ ਅਸੀਂ ਭੁਲਾ ਨਹੀਂ ਸਕਦੇ, ਕਿਉਂਕਿ ਉਹਨਾਂ ਨੇ ਦੇਸ਼ ਲਈ ਇੰਨਾ ਕੁਝ ਕਰਕੇ, ਖਾਸ ਕਰਕੇ ਪੰਜਾਬ ਵਾਸਤੇ, ਦੇਸ਼ ਲਈ ਤੇ ਬਹੁਤ ਕੁਝ ਕੀਤਾ, ਲੇਕਿਨ ਉਹਨਾਂ ਦਾ ਇੱਕ ਪੰਜਾਬ ਵਾਸਤੇ, ਇਸ ਗੁਰੂ ਨਗਰੀ ਦੇ ਵਾਸਤੇ ਇੱਕ ਅਲੱਗ ਹੀ ਅਟੈਚਮੈਂਟ ਸੀ ਔਰ ਬਹੁਤ ਕੁਝ ਦੇ ਕੇ ਗਏ। ਜਿਹੜੇ ਅੱਜ ਪਿਛਲੇ ਦਸ ਸਾਲ, ਗਿਆਰਾਂ ਸਾਲ ਪਹਿਲਾਂ ਤੋਂ ਜਿਹੜੇ ਕੰਮ ਚੱਲ ਰਹੇ, ਸਰਦਾਰ ਮਨਮੋਹਨ ਸਿੰਘ ਜੀ ਦੇ ਦਿੱਤੇ ਹੋਏ ਕੰਮ ਅੱਜ ਵੀ ਨਹੀਂ ਪੂਰੇ ਹੋਏ, ਉਹ ਅੱਜ ਵੀ ਚੱਲ ਰਹੇ ਨੇ। ਜਿੱਦਾਂ ਕਿ ਮੱਖੂ ਰੋਡ ਹੈ, ਉਹ ਸਰਦਾਰ ਮਨਮੋਹਨ ਸਿੰਘ ਜੀ ਦੀ ਦੇਣ ਹੈ। ਭਾਰਤਮਾਲਾ ਰੋਡ, ਉਹ ਸਰਦਾਰ ਮਨਮੋਹਨ ਸਿੰਘ ਜੀ ਦੀ ਦੇਣ ਹੈ। ਔਰ ਮੈਂ ਸਮਝਦਾ ਕਿ ਸਰਦਾਰ ਮਨਮੋਹਨ ਸਿੰਘ ਜੀ ਨੇ ਸਾਡੇ ਦੇਸ਼ ਵਾਸਤੇ ਇੰਨਾ ਕੁਝ ਦਿੱਤਾ, ਭਾਵੇਂ ਉਹ ਗਰੀਬ ਆਦਮੀ ਲਈ ਨਰੇਗਾ ਵਰਗੀ ਸਕੀਮ ਹੈ, ਆਰਟੀਆਈ ਐਕਟ ਹੈ, ਆ ਰੋਡ ਦਾ ਜਿਹੜਾ ਜਾਲ ਵਿਛਾਇਆ, ਉਹ ਸਭ ਸਰਦਾਰ ਮਨਮੋਹਨ ਸਿੰਘ ਜੀ ਦੀ ਸੋਚ ਸੀ। ਉਸ ਸੋਚ ਨੂੰ ਹੀ ਅੱਜ ਇਹ ਸਰਕਾਰ ਅੱਗੇ ਲੈ ਕੇ ਚੱਲ ਰਹੀ ਹੈ ਔਰ ਉਹਨਾਂ ਨੇ ਉਸ ਨੂੰ ਰੋਡ ਮੈਪ ਬਣਾਇਆ ਕਿ ਜਿਹੜੀ ਅੱਜ ਇਹ ਸਰਕਾਰ ਉਹਨੂੰ ਅੱਗੇ ਲੈ ਕੇ ਚੱਲ ਰਹੀ ਹੈ। ਤੇ ਮੈਂ ਸਮਝਦਾ ਕਿ ਸਰਦਾਰ ਮਨਮੋਹਨ ਸਿੰਘ ਜੀ ਦੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ, ਉਹ ਅਸੀਂ ਉਹਨਾਂ ਦੀਆਂ ਦੇਣੀਆਂ ਨਹੀਂ ਦੇ ਸਕਦੇ, ਕਿਉਂਕਿ ਇੱਕ ਬਹੁਤ ਇਮਾਨਦਾਰ, ਸਾਫ਼ ਛਵੀ ਵਾਲੇ ਔਰ ਨਿਉ ਕੇ ਚੱਲਣ ਵਾਲੇ, ਸਾਦਗੀ ਭਰੀ ਜ਼ਿੰਦਗੀ ਜੀਣ ਵਾਲੇ। ਅੱਜ ਉਹਨਾਂ ਦੇ ਕਹਿਣ ਲਈ ਮੇਰੇ ਕੋਲ ਲਫ਼ਜ਼ ਨਹੀਂ ਕਿ ਜਿੱਡੀ ਉਹ ਮਹਾਨ ਸ਼ਖਸੀਅਤ ਸੀ। ਅੱਜ ਅਸੀਂ ਸਾਰੇ ਸਾਥੀਆਂ ਨੇ, ਸਾਡੇ ਮੌਜੂਦਾ ਕੌਂਸਲਰ, ਸਾਬਕਾ ਕੌਂਸਲਰ ਔਰ ਜਿਹੜੇ ਪ੍ਰੋਮੀਨੈਂਟ ਸਾਰੇ ਵਰਕਰਾਂ ਨੇ ਮਿਲ ਕੇ, ਇੱਕ ਸਾਡੇ ਸ਼ਿੰਦਰ ਜੀ ਨੇ ਜਿਹੜੇ ਵਾਰਡ ਨੰਬਰ ਬਾਈ ਤੋਂ ਕੌਂਸਲਰ ਬਣੇ ਨੇ, ਉਹਨਾਂ ਨੇ ਇੱਕ ਛੋਟਾ ਜਿਹਾ ਸ਼ੋਕ ਸਭਾ ਰੱਖੀ ਸੀ ਸਰਦਾਰ ਮਨਮੋਹਨ ਸਿੰਘ ਜੀ ਨੇ। ਅਸੀਂ ਸਾਰੇ ਇਕੱਠੇ ਹੋ ਕੇ ਅੱਜ ਉਹਨਾਂ ਦੀ ਸ਼ੋਕ ਸਭਾ ਵਿੱਚ ਸ਼ਾਮਲ ਹੋਇਆ। ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਰਦਾਰ ਮਨਮੋਹਨ ਸਿੰਘ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਔਰ ਇਸ ਪਰਿਵਾਰ ਨੂੰ, ਉਹਨਾਂ ਦੇ ਪਰਿਵਾਰ ਨੂੰ ਇਹ ਦੁੱਖ ਮੰਨਣ ਦਾ ਭਾਣਾ ਬਖਸ਼ੇ।
ਅੰਤਿਮ ਸੰਸਕਾਰ ਲਈ ਉਚਿਤ ਸਥਾਨ ਨਹੀਂ ਮਿਲਿਆ ਉਹਨਾਂ ਨੂੰ।
ਦੇਖੋ, ਇਹ ਮਾੜੀ ਸੋਚ ਸੀ ਇਸ ਸਰਕਾਰ ਦੀ, ਬੀਜੇਪੀ ਵਾਲਿਆਂ ਦੀ। ਹਮੇਸ਼ਾ ਉਹ ਇੱਕ, ਮੈਂ ਸਮਝਦਾ ਕਿ ਇੱਕ ਛੋਟੀ ਸੋਚ ਦੀ ਉਹਨਾਂ ਨੇ ਦਿੱਤਾ ਆਪਣਾ ਇਸ ਸਰਕਾਰ ਨੇ ਕਿ ਸਰਦਾਰ ਮਨਮੋਹਨ ਸਿੰਘ ਜੀ ਨੂੰ ਜੋ ਉਹਨਾਂ ਨੇ ਕੀਤਾ, ਅੰਤਿਮ ਜਗ੍ਹਾ ਨਹੀਂ ਦਿੱਤੀ ਰਾਜਘਾਟ ਤੇ। ਉਹ ਇੱਕ ਉਹਨਾਂ ਦੀ ਛੋਟੀ ਸੋਚ ਦਾ ਹੈਗਾ ਸੀ ਔਰ ਲੋਕ, ਮੈਂ ਸਮਝਦਾ, ਉਹਨਾਂ ਨੂੰ ਮਾਫ ਨਹੀਂ ਕਰਨਗੇ। ਆਉਣ ਵਾਲੀਆਂ ਦਿੱਲੀ ਦੀਆਂ ਚੋਣਾਂ 'ਚ ਜਾਂ ਹੋਰ ਉਹਦਾ ਜਵਾਬ ਜ਼ਰੂਰ ਦੇਣਗੇ, ਕਿਉਂਕਿ ਸਰਦਾਰ ਮਨਮੋਹਨ ਸਿੰਘ ਜੀ ਸਿਰਫ ਇੱਕ ਕਾਂਗਰਸ ਪਾਰਟੀ ਦੇ ਲੀਡਰ ਨਹੀਂ ਸੀ, ਉਹ ਇੱਕ ਪੂਰੇ ਦੇਸ਼ ਦੇ ਪ੍ਰਧਾਨ ਮੰਤਰੀ ਸੀ। ਦਸ ਸਾਲ ਉਹਨਾਂ ਨੇ ਦੇਸ਼ ਨੂੰ ਉਸ ਬੁਲੰਦੀਆਂ ਤੇ ਲੈ ਕੇ ਗਏ ਜਿੱਥੇ ਪੂਰੀ ਦੁਨੀਆ ਦੇ ਲੋਕ ਔਰ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਜਿਹੜਾ ਦੇਸ਼ ਸੀ ਅਮਰੀਕਾ ਵਰਗੇ ਦੇ ਰਾਸ਼ਟਰਪਤੀ ਬਰਾਕ ਓਬਾਮਾ ਵੀ ਉਹਨਾਂ ਕੋ ਸਲਾਹਾਂ ਫੋਨ ਕਰ ਕਰਕੇ ਲੈਂਦਾ ਸੀ। ਤੇ ਮੈਂ ਸਮਝਦਾ ਕਿ ਉਹਨਾਂ ਦੀ ਸਮਾਰਕ ਬਣਾਉਣਾ ਸਾਡੇ ਆਉਣ ਵਾਲੀ ਪੀੜ੍ਹੀਆਂ ਵਾਸਤੇ ਇੱਕ ਮਿਸਾਲ ਹੁੰਦੀ। ਅਸੀਂ ਆਪਣੇ ਆਉਣ ਵਾਲੇ ਜਿਹੜੇ ਬੱਚੇ ਸੀ, ਉਹਨਾਂ ਨੂੰ ਦੱਸਦੇ ਕਿ ਇਹ ਇੱਕ ਬਹੁਤ ਸੂਝਵਾਨ, ਇੱਕ ਤਗੜੇ ਅਰਥ ਸ਼ਾਸਤਰੀ, ਉਹ ਦਿਖਾ ਦੱਸਣ ਦੀ ਲੋੜ ਸੀ। ਲੇਕਿਨ ਇਹ ਛੋਟੀ ਸੋਚ ਦਾ ਉਹਨਾਂ ਨੇ ਆਪਣਾ ਪਰਿਚੈ ਦਿੱਤਾ। ਕੋਈ ਗੱਲ ਨਹੀਂ, ਲੋਕ ਇਹਦਾ ਜਵਾਬ ਦੇਣ।
ਪਰ ਭਾਜਪਾ ਵਾਲੇ ਕਹਿੰਦੇ ਵੀ ਰਾਹੁਲ ਗਾਂਧੀ ਛੁੱਟੀਆਂ ਮਨਾਉਣ ਵਾਸਤੇ ਵੀਅਤਨਾਮ ਪਹੁੰਚੇ ਹੋਏ ਨੇ, ਜਦਕਿ ਦੇਸ਼ ਵਿੱਚ ਸੋਗ ਦੀ ਲਹਿਰ ਹੈ।
ਦੇਖੋ, ਇਹ ਉਹਨਾਂ ਦੀਆਂ ਗੱਲਾਂ। ਰਾਹੁਲ ਗਾਂਧੀ, ਮੈਂ ਖੁਦ ਜੇ ਰਾਤ ਨੂੰ ਗਿਆਰਾਂ ਵਜੇ ਸਰਦਾਰ ਮਨਮੋਹਨ ਸਿੰਘ ਜੀ ਦੀ ਡੈਥ ਹੋਈ, ਮੈਂ ਵੀ ਸਵੇਰੇ ਛੇ ਵਜੇ ਦੀ ਫਲਾਈਟ ਫੜ ਕੇ, ਕਿਉਂਕਿ ਉਹਨਾਂ ਨਾਲ ਮੇਰੇ ਉਹਨਾਂ ਦੇ ਭਾਂਜਾ ਮੇਰਾ ਦੋਸਤ ਸੀ, ਸਾਡੇ ਪਰਿਵਾਰਕ ਸੰਬੰਧ ਸੀ ਉਹਨਾਂ ਨਾਲ, ਉਹਨਾਂ ਦੇ ਭੈਣ ਭੈਣ ਜੀ ਨਾਲ, ਉਹਨਾਂ ਦੇ ਭਾਂਜੇ ਨਾਲ। ਅਸੀਂ ਮੇਰੇ ਖਿਆਲ 'ਚ ਮੈਂ ਅੱਠ ਵਜੇ ਪਹੁੰਚਿਆ ਤੇ ਰਾਹੁਲ ਗਾਂਧੀ ਜੀ ਸੱਤ ਵਜੇ ਦੇ ਉੱਥੇ ਸੀ ਔਰ ਪੂਰਾ ਦਿਨ ਉਹ ਰਹੇ। ਨੈਕਸਟ ਡੇ ਤੁਸੀਂ ਸਾਰਿਆਂ ਨੇ ਦੇਖਿਆ ਕਿ ਉਹ ਜਦੋਂ ਤੱਕ ਸੰਸਕਾਰ ਨਹੀਂ ਹੋਇਆ, ਉਦੋਂ ਤੱਕ ਨਾਲ ਰਹੇ।
ਕਹਿੰਦੇ ਅੱਸੀ ਪਰ ਅੱਸੀ ਜਦੋਂ ਬੱਚਾ ਚੁੱਕ ਪੈ ਗਿਆ, ਉਦੋਂ ਗਾਂਧੀ ਪਰਿਵਾਰ ਬਿਲਕੁਲ ਕੋਈ ਵੀ ਸਦੱਸਿਆ ਨਹੀਂ ਪਹੁੰਚਿਆ ਉੱਥੇ।
ਦੇਖੋ, ਇਹ ਇਸ਼ੂ ਚੁੱਕਣੇ ਮੈਂ ਸਮਝਦਾ ਸਹੀ ਗੱਲ ਨਹੀਂ। ਜਿੰਨਾ ਗਾਂਧੀ ਪਰਿਵਾਰ ਦੇ ਉਹ ਕਰੀਬੀ ਔਰ ਜਿੰਨਾ ਗਾਂਧੀ ਪਰਿਵਾਰ ਦੇ ਉਹ ਨਜ਼ਦੀਕ ਸੀ, ਮੈਂ ਉਹਨਾਂ ਨੂੰ ਖੁਦ ਵੇਖ ਕੇ ਆਇਆ ਸੀ ਸਾਰਾ ਮਾਹੌਲ। ਗਾਂਧੀ ਪਰਿਵਾਰ ਔਰ ਮਨਮੋਹਨ ਸਿੰਘ ਜੀ ਦਾ ਪਰਿਵਾਰ ਇੱਕ ਪਰਿਵਾਰਕ ਸੰਬੰਧ ਵਰਗਾ ਸੀ। ਇਹ ਛੋਟੇ ਛੋਟੇ ਇਸ਼ੂਜ਼ ਲੈ ਕੇ ਜਾਣਾ ਕੋਈ ਵਧੀਆ ਗੱਲ ਨਹੀਂ।
ਪਰ ਰਾਜਨੀਤੀ ਹੋ ਰਹੀ ਹੈ ਇਹਨਾਂ ਇਸ਼ੂਆਂ ਦੇ।
ਪਰ ਦੇਖੋ, ਇੱਕ ਜਿਨ੍ਹਾਂ ਦੀ ਡੈਥ ਹੀ ਹੋ ਗਈ, ਉਹਨਾਂ ਦੇ ਮਰੇ ਤੇ ਰਾਜਨੀਤੀ ਕਰਨੀ ਮਾੜੀ ਗੱਲ, ਇੱਕ ਮਾੜੀ ਸੋਚ ਦਾ ਪਰਿਚੈ ਹੈ।